ਆਹ ਦੇਖੋ ਭਾਜੀ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਏ ਦਾ ਮਿਲਦਾ, ਸਾਡਾ ਰੇਟ ਪਹਿਲਾਂ ਹੀ ਹਜ਼ਾਰ ਰੁਪਏ, ਠੀਕ ਹੈ ਜੀ। ਜਿਹੜਾ ਮਰਜ਼ੀ ਤੁਸੀਂ ਕਲਰ ਲੈ ਲਓ। ਆਹ ਵਾਈਟ ਦੇ ਵਿੱਚ ਆ ਜਾਓ ਭਾਜੀ, ਦੁਬਈ ਵਾਲਾ ਕੁੜਤਾ ਪਜਾਮਾ ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਹੈਗਾ ਭਾਜੀ, ਸਾਡਾ ਰੇਟ ਗਿਆਰਾਂ ਸੌ, ਬਾਰਾਂ ਸੌ, ਪੰਦਰਾਂ ਸੌ, ਅਲੱਗ-ਅਲੱਗ ਕੁਆਲਿਟੀ ਦੇ ਰੇਟ ਹੈ। ਜਿਹੜਾ ਮਰਜ਼ੀ ਭਾਜੀ ਹਜ਼ਾਰ ਤੋਂ ਉੱਪਰ ਕੁੜਤਾ ਪਜਾਮਾ ਲਓ ਭਾਜੀ, ਉਹਦੀ ਸਿਲਾਈ ਲਵਾਂਗੇ ਚਾਰ ਸੌ ਰੁਪਏ। ਕੋਈ ਕੁੜਤਾ ਪਜਾਮਾ ਤੁਹਾਡਾ ਜੇ ਖਰਾਬ ਵੀ ਹੁੰਦਾ, ਤੁਹਾਨੂੰ ਨਵਾਂ ਸੂਟ ਫਿਰ ਦੁਬਾਰਾ ਤਿਆਰ ਕਰਕੇ ਦਵਾਂਗੇ। ਆਹ ਸਾਡੇ ਮਾਸਟਰ ਹੈ ਭਾਜੀ, ਸੌ ਸੌ ਦੋ ਦੋ ਸੌ ਬੰਦੇ ਕੋਲ ਸਾਡੀ ਟੀਮ ਹੈਗੀ ਹੈ, ਸਾਡੇ ਆਪ ਦੀ ਫੈਕਟਰੀ ਹੈ। ਇਹਨਾਂ ਨੂੰ ਅਸੀਂ ਪੰਜਾਹ ਪੰਜਾਹ ਹਜ਼ਾਰ ਪੀਸ ਸਵਾਣਾ ਹੈ, ਉਹਦੇ ਚੋਂ ਅਸੀਂ ਇਹਨਾਂ ਦੇ ਰੇਟ ਕੱਟੇ ਹੈ।
ਜਿਹੜੇ ਬਾਜ਼ਾਰ 'ਚ ਦੋ ਦੋ ਹਜ਼ਾਰ ਰੁਪਏ ਦੇ ਕੁੜਤੇ ਪਜਾਮੇ ਇੱਥੇ ਦੇ ਜਾਓ, ਇੱਕ ਹਜ਼ਾਰ ਰੁਪਏ 'ਚ ਲੈ ਜਾਓ ਇੱਥੋਂ। ਉਸ ਤੋਂ ਵੱਡਾ ਧਮਾਕਾ ਕੀ ਆ? ਇਹ ਪੂਰੇ ਪੰਜਾਬ ਨੂੰ ਖੁੱਲ੍ਹਾ ਚੈਲੰਜ ਆ, ਜੇ ਕੋਈ ਇਹ ਰੇਟ ਦੇ ਦੇਵੇ। ਕੁੜਤੇ ਪਜਾਮੇ ਦੀ ਸਿਲਾਈ ਸਿਰਫ ਚਾਰ ਸੌ ਰੁਪਏ, ਪੈਂਟ ਸ਼ਰਟ ਦੀ ਸਿਲਾਈ ਸਿਰਫ ਸੱਤ ਸੌ ਰੁਪਏ। ਇਕੱਤੀ ਅਗਸਤ ਤੱਕ ਆ ਜਾਓ, ਕੋਈ ਵੀ ਇੱਕ ਹਜ਼ਾਰ ਤੋਂ ਉੱਪਰ ਦਾ ਕੁੜਤਾ ਪਜਾਮਾ ਜਾਂ ਪੈਂਟ ਸ਼ਰਟ ਲਓ, ਤੁਹਾਨੂੰ ਸਿਲਾਈ ਇਹ ਰੇਟ ਤੇ ਮਿਲ ਜਾਣੀ, ਕਿਉਂਕਿ ਕੋਈ ਵੀ ਇਸ ਰੇਟ ਤੇ ਤੁਹਾਨੂੰ ਨਹੀਂ ਦੇ ਸਕਦਾ ਇਕੱਤੀ ਅਗਸਤ ਤੋਂ ਪਹਿਲਾਂ।
ਜਿਹੜਾ ਕੋਟ ਪੈਂਟ ਅਸੀਂ ਉਨੱਤੀ ਸੌ ਪਚਾਨਵੇਂ ਰੁਪਏ ਦਾ ਬਾਜ਼ਾਰ 'ਚ ਦਿੰਦੇ ਸੀਗੇ ਵਿਦ ਸਟਿਚਿੰਗ, ਹੁਣ ਅਸੀਂ ਭਰਾਵਾਂ ਦੇ ਫਾਇਦੇ ਕਰਨੇ ਆ, ਕੋਟ ਪੈਂਟ ਟੂ ਪੀਸ ਛੱਬੀ ਸੌ ਪਚਾਨਵੇਂ ਰੁਪਏ, ਠੀਕ ਹੈ ਜੀ।
ਹਾਂ,
ਕੋਟ ਪੈਂਟ ਥ੍ਰੀ ਪੀਸ ਚੌਂਤੀ ਸੌ ਦਸ ਰੁਪਏ। ਤੇ ਸਭ ਤੋਂ ਵੱਡੀ ਗੱਲ ਭਾਜੀ, ਵਿਆਹਾਂ ਦੇ ਦਿਨ ਆ ਰਹੇ ਹੈ, ਲੋਕਾਂ ਨੂੰ ਬਹੁਤ ਲੋੜ ਹੁੰਦੀ ਹੈ। ਕੋਈ ਐਨ ਆਰ ਆਈ ਭਰਾ ਆ ਰਿਹਾ ਜਿਹਦੇ ਕੋਲ ਟਾਈਮ ਨਹੀਂ ਹੁੰਦਾ ਭਾਜੀ, ਸਵਾ ਕੇ ਇਸ ਰੇਟ 'ਚ ਦਵਾਂਗੇ ਤੇ ਚੈਲੰਜ ਦੇ ਨਾਲ ਅੜਤਾਲੀ ਘੰਟਿਆਂ ਦੇ ਵਿੱਚ ਤਿਆਰ ਕਰਕੇ ਕੋਟ ਪੈਂਟ ਪਵਾ ਕੇ ਪੀਸ ਦਵਾਂਗੇ ਭਾਜੀ,
ਅੜਤਾਲੀ ਘੰਟੇ ਦੇ ਵਿੱਚ ਕੋਟ ਪੈਂਟ ਸਿਲਾਈ ਕਰ ਦੋਗੇ ਤੁਸੀਂ?
ਸਿਲਾਈ ਕਰਕੇ ਦਵਾਂਗੇ ਭਾਜੀ। ਹਾਂਜੀ,
ਜਿਹੜਾ ਬਾਜ਼ਾਰ 'ਚ ਹੈ ਕਿ ਤੁਸੀਂ ਦਸ ਹਜ਼ਾਰ ਦਾ ਟੂ ਪੀਸ ਕੋਟ ਪੈਂਟ ਲੈਂਦੇ ਹੋ, ਇਹ ਤੁਹਾਨੂੰ ਦੇਣਾ ਸੀ ਛੱਬੀ ਸੌ ਪਚਾਨਵੇਂ ਦਾ। ਆਹ ਥ੍ਰੀ ਪੀਸ ਕੋਟ ਪੈਂਟ ਜਿਹੜਾ ਤੁਸੀਂ ਲੈਂਦੇ ਹੋ ਪੰਦਰਾਂ ਹਜ਼ਾਰ ਦਾ, ਇਹ ਤੁਹਾਨੂੰ ਅਸੀਂ ਦੇਣਾ ਚੌਂਤੀ ਸੌ ਦਸ ਰੁਪਏ ਦਾ। ਵੱਡਾ ਧਮਾਕਾ ਕੀ ਆ ਵੀ ਤੁਹਾਨੂੰ ਅਸੀਂ ਸਿਰਫ ਅੜਤਾਲੀ ਘੰਟਿਆਂ ਦੇ ਵਿੱਚ ਸਿਲਾਈ ਕਰਕੇ ਦੇ ਦਿਆਂਗੇ।
ਤੁਸੀਂ ਕੋਈ ਵੀ ਮੋਬਾਈਲ ਤੇ ਪਿਕਚਰ ਕੱਢ ਕੇ ਲਿਆਓ, ਤੁਹਾਨੂੰ ਸੇਮ ਪੀਸ ਤਿਆਰ ਕਰਕੇ ਦਵਾਂਗੇ। ਤੁਸੀਂ ਚਾਹੇ ਕਢਾਈ ਵਾਲਾ ਲੈ ਕੇ ਆਓ, ਚਾਹੇ ਤੁਸੀਂ ਬੈਨ ਕਾਲਰ ਵਾਲਾ ਲੈ ਕੇ ਆਓ, ਕਿਸੇ ਵੀ ਐਕਟਰ ਦਾ ਕਿਸੇ ਦਾ ਵੀ ਪੀਸ ਪਾਇਆ ਸਾਨੂੰ ਫੋਟੋ ਦਿਖਾਓ, ਤੁਹਾਨੂੰ ਸੇਮ ਪੀਸ ਤਿਆਰ ਕਰਕੇ ਦਵਾਂਗੇ।
ਦੇਖੋ ਸ਼ੇਰਵਾਨੀਆਂ ਜਿਹੜੀਆਂ ਬਾਜ਼ਾਰ 'ਚ ਆ ਕੇ ਤੁਸੀਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ ਲੈਂਦੇ ਹੋ, ਇੱਥੇ ਪੈਂਹਠ ਸੌ ਸੱਤ ਹਜ਼ਾਰ 'ਚ ਤਿਆਰ ਹੋ ਜਾਂਦੀ ਆ।
ਆਹ ਸ਼ੇਰਵਾਨੀਆਂ ਦਾ ਫੈਬਰਿਕ ਦੇਖੋ ਭਾਜੀ, ਅੱਗੇ ਜਾ ਕੇ ਹੁਣ ਜਾਗੋ ਮਹਿੰਦੀ ਉਹਦੇ ਲਈ ਮਹਿੰਦੀਆਂ ਆਉਣਗੀਆਂ, ਘੋੜੀ ਚੜ੍ਹਨਾ ਭਰਾਵਾਂ ਨੇ, ਉਹਨਾਂ ਲਈ ਭਾਜੀ ਹਰ ਤਰ੍ਹਾਂ ਦੇ ਡਿਜ਼ਾਈਨ, ਸੋਹਣੇ ਸੋਹਣੇ ਕਲਰ, ਸਾਰੇ ਫੈਬਰਿਕ ਚਿਕਨ ਦੇ ਪੂਰੇ ਵਧੀਆ ਕੁਆਲਿਟੀ ਦਾ ਫੈਬਰਿਕ
ਮਤਲਬ ਕਿਸੇ ਨੇ ਥੀਮ ਬਣਾਉਣਾ, ਇੱਕ ਨਾਲ ਦੇ ਦਸ ਬਣਾਉਣੇ ਆ, ਵੀਹ ਬਣਾਉਣੇ ਆ, ਤੁਸੀਂ ਬਣਾ ਕੇ ਦੇ ਦੋਗੇ।
ਪੂਰੇ ਪਰਿਵਾਰ ਨੂੰ ਇੱਕ ਨਾਲ ਦਾ ਜਚਾ ਕੇ ਦਵਾਂਗੇ ਭਾਜੀ। ਜਿਹੜਾ ਮਰਜ਼ੀ ਉਹਨਾਂ ਨੇ ਰੰਗ ਲੈਣਾ, ਜਿੱਦਾਂ ਦਾ ਵੀ ਲੈਣਾ, ਸਾਰਾ ਚੀਜ਼ ਤਿਆਰ ਕਰਕੇ ਰੈਡੀ ਕਰਕੇ ਸਟਿਚ ਕਰਕੇ ਇੱਥੋਂ ਦਵਾਂਗੇ ਭਾਜੀ।
ਸੋ ਹੁਣ ਤੁਹਾਨੂੰ ਬਾਜ਼ਾਰਾਂ 'ਚ ਹੋਰ ਕਿਤੇ ਜਾਣ ਦੀ ਲੋੜ ਨਹੀਂ, ਇੱਕੋ ਹੀ ਬ੍ਰਾਂਡ ਆ, ਇੱਕੋ ਹੀ ਨਾਮ ਆ, Uncle Om, Butter Road Qadian, number screen ਤੇ ਆ। ਵੱਡਾ ਫਾਇਦਾ ਦੇਖੋ, ਚਾਰ ਸੌ ਰੁਪਈਆ ਕੁੜਤੇ ਪਜਾਮੇ ਦੀ ਸਿਲਾਈ, ਕੋਈ ਮਾਈ ਦਾ ਲਾਲ ਜੰਮਿਆ ਨੀ ਤੁਹਾਨੂੰ ਇਸ ਰੇਟ ਤੇ ਸਿਲਾਈ ਕਰਕੇ ਦੇ ਦੇਵੇ। ਸੱਤ ਸੌ ਰੁਪਏ ਦੇ ਵਿੱਚ ਪੈਂਟ ਸ਼ਰਟ, ਸਿਲਾਈ ਕਰਕੇ ਦੇਣੀ ਆ, ਕੋਈ ਜੰਮਿਆ ਹੀ ਨਹੀਂ। ਦਸ ਹਜ਼ਾਰ ਵਾਲਾ ਕੋਟ ਪੈਂਟ ਛੱਬੀ ਸੌ ਦਸ ਚ, ਥ੍ਰੀ ਪੀਸ ਚੌਂਤੀ ਸੌ ਕੁਛ ਚ। ਮਤਲਬ ਇਦਾਂ ਦੇ ਫਾਇਦੇ ਨਹੀਂ ਦੇਣੇ ਕਿਸੇ ਨੇ। ਇਹ Uncle Om ਨੇ ਆਪਣੇ ਰਿਕਾਰਡ ਤੋੜ ਤੇ ਅੱਜ ਰੇਟ ਹੋਰ ਘਟਾਤੇ ਆ, ਕਿਉਂਕਿ ਕਸਟਮਰ ਵਧੀ ਜਾ ਰਿਹਾ ਬਲਕ ਦੇ ਵਿੱਚ। ਆਪਣਾ ਇਹਨਾਂ ਦਾ ਕੱਪੜੇ ਦੇ ਬ੍ਰਾਂਡ ਬਣ ਰਹੇ ਆ, ਰੇਟ ਕੱਪੜੇ ਦਾ ਵੀ ਘੱਟ ਕੀਤਾ ਹੋਇਆ ਆ, ਟੇਲਰ ਦਾ ਰੇਟ ਵੀ ਘੱਟ ਕੀਤਾ। ਫੈਕਟਰੀ ਆਪਣੀ ਆ, ਆ ਜਾਓ, ਫਾਇਦੇ ਕਰਾਂਗੇ।